ਬਾਈ ਹਵੇਲੀ ਦੇ ਵਿੱਚ ਇੱਕ ਚੀਜ਼ ਹੋਰ ਬਹੁਤ ਵਧੀਆ ਦੇਖਣ ਨੂੰ, ਸੰਗੀਤ। ਸੰਗੀਤ ਨਾ ਅਲੱਗ ਹੀ ਬਣਾਇਆ ਹੋਇਆ ਹੈਗਾ। ਤੇ ਸੰਗੀਤ ਦੇ ਵਿੱਚ ਸਾਰੇ ਜਿਹੜੇ ਇੰਸਟਰੂਮੈਂਟ ਹੁੰਦੇ ਨੇਗੇ, ਉਹਨਾਂ ਨੂੰ ਦਰਸਾਇਆ ਗਿਆ ਹੈਗਾ। ਇੱਕ ਨਾ ਜਿਹੜੇ ਆਪਣੇ ਕਲਾਕਾਰ ਨੇਗੇ, ਠੀਕ ਹੈ, ਜਾਂ ਪੰਜਾਬ ਦੀਆਂ ਮਹਾਨ ਸ਼ਖਸੀਅਤਾਂ ਨੇ, ਇਹਦੇ ਵਿੱਚ ਆਪਾਂ ਸਾਰੀ ਸਪੋਰਟਸ ਪਰਸਨ ਵੀ ਆ ਗਏ, ਸਿੰਗਰ ਵੀ ਆ ਗਏ, ਠੀਕ ਹੈ, ਅਤੇ ਫਿਲਮੀ ਅਦਾਕਾਰ ਵੀ ਆ ਗਏ। ਆਹ ਦੇਖੋ ਤੁਹਾਡੇ ਸਾਹਮਣੇ ਹੁਣ ਸਾਰੰਗੀ ਵਗੈਰਾ, ਹੈ ਨਾ, ਇਹ ਸਾਰੇ ਨਾ ਜਿਹੜੇ ਪੰਜਾਬੀ ਇੰਸਟਰੂਮੈਂਟ ਨੇ, ਠੀਕ ਹੈ, ਮਿਊਜ਼ਿਕ ਦੇ ਉਹ ਨੇ, ਸਾਧਨ ਨੇ, ਜੋ ਮਿਊਜ਼ਿਕ ਇਹਨਾਂ ਦੁਆਰਾ ਫਰਮਾਇਆ ਜਾਂਦਾ ਗਾ। ਆਹ ਦੇਖੋ ਕਿੰਨੇ ਪੁਰਾਣੇ ਅਲਗੋਜ਼ੇ, ਹਾਰਮੋਨੀਅਮ ਅਤੇ ਆਹ ਉੱਪਰ ਉਹਨਾਂ ਦੇ ਉਹ ਆ ਗਏ। ਇਹ ਬਹੁਤ ਜ਼ਿਆਦਾ ਵਧੀਆ ਚੀਜ਼ਾਂ ਨੇਗੀਆਂ, ਕਲਚਰ ਨੂੰ ਪੇਸ਼ ਕੀਤਾ, ਹਾਲੇ ਵੀ ਨਹੀਂ ਇਹ ਚੀਜ਼ਾਂ ਨੂੰ ਉਹਨਾਂ ਨੇ ਉਹ ਕਰਿਆ। ਆਹ ਥੋੜ੍ਹਾ ਜਿਹਾ ਨਾਈਟ ਦਾ ਵਿਊ ਆ ਬਾਈ, ਇਹ ਵੀ ਬਹੁਤ ਵਧੀਆ ਗਾ। ਆਹ ਦੇਖੋ ਜਮੀ ਆਹ ਸਾਹਮਣੇ ਇੱਕ ਉੱਕਾ ਆ ਗਿਆ ਸੀ, ਇਹਨੂੰ ਭੂੰਡ ਵੀ ਕਹਿੰਦੇ ਆ। ਆਹ ਦੇਖੋ ਨਾਈਟ ਦਾ ਵਿਊ ਆ ਇਹ। ਨਾਈਟ ਨੂੰ ਹਵੇਲੀ ਹੋਰ ਵੀ ਸੋਹਣੀ ਦਿੱਖ ਪ੍ਰਦਾਨ ਕਰਨ ਲੱਗਦੀ ਆ। ਹਾਂ, ਆਹ ਆ ਗਿਆ ਭੂੰਡ, ਜਿਹਦੀ ਪਹਿਲਾਂ ਗੱਲ ਕਰਕੇ ਹਟੇ ਹਾਂ ਅਸੀਂ। ਇਹ ਸਵਾਰੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਢੋਣ ਵਾਸਤੇ ਪਹਿਲਾਂ ਚੱਲਦੇ ਸੀ ਬਾਈ। ਆਹ ਬੱਚਿਆਂ ਦੇ ਮਨੋਰੰਜਨ ਵਾਸਤੇ ਗੱਡੀਆਂ ਨੇ ਆਪ 'ਚ। ਆਹ ਦੇਖੋ ਕਿੰਨੇ ਇੰਜੋਏ ਕਰਦੇ ਇੱਕ ਦੂਜੇ ਦੇ ਵਿੱਚ ਉਹ ਕਰਦੇ।